ਇਸ ਦੇ ਨਾਲ ਹੀ ਛੜੀਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਮੋਕਿਆ ਆਮ ਆਦਮੀ ਪਾਰਟੀ ਦੇ ਵੱਲੋਂ ਲੋਕਾਂ ਲਈ ਇੱਕ ਨਵੇਕਲੀ ਪਹਿਲ ਕੀਤੀ ਗਈ ਹੈ ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਕਿ ਨਗਰ ਕੌਂਸਲ ਦੇ ਵਿੱਚ ਸਿੰਗਲ ਵਿੰਡੋ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਕਿ ਆਮ ਲੋਕਾਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਆਉਂਦੀਆਂ ਹਨ ਆਪਣੀਆਂ ਮੁਸ਼ਕਲਾਂ ਦੱਸ ਕੇ ਉਹਨਾਂ ਦਾ ਪਹਿਲ ਕਦਮੀ ਦੇ ਤੌਰ ਤੇ ਹੱਲ ਕੀਤਾ ਜਾ ਸਕੇ ਦੱਸਦੇ ਕਿ ਮਾਚੀਵਾੜਾ ਦੇ ਵਿਧਾਇਕ ਦਿਆਲਪੁਰਾ ਦੇ ਵੱਲੋਂ ਇਹ ਨੋਕੀ ਪਹਿਲ ਕੀਤੀ ਗਈ ਹੈ ਤਾਂ ਵਿਸਥਾਰ ਪੂਰਵਕ ਉਹਨਾਂ ਦਾ ਕੀ ਕਹਿਣਾ ਹੈ ਉਹ ਵਿਸਤ੍ਰਿਤ ਲੈਣੇ ਸਹਿਵਾਸੀ ਸਾਡੇ ਨਗਰ ਕੌਂਸਲ ਮਾਚਵਾੜਾ ਸਾਹਿਬੀ ਤੇ ਸਿੰਗਲ ਵਿੰਡੋ ਲਈ ਖੋਲੀ ਆ ਕੋਈ ਇੱਕ ਤੋਹਫ ਤੇ ਇਹਦੀ ਵੀ ਮੁਆਫ ਕਰੰਦਾ ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਆ ਵੀ ਜਿੰਨਾ ਵੀ ਲੋਕ ਦਾ ਕਮਰ ਜਿਵੇਂ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਆਪੇ ਸੰਪਰਕੰਤ ਕੰਮ ਨੂੰ ਗੈਨਰਲ ਲਿਸਟ ਸਟੇਬਲ ਉਹਦੇ ਉਸ ਸੰਬੰਧ ਵਿੱਚ ਅਸੀਂ ਸਿੰਗਲ ਦੇ ਕੋਈ ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾਂ ਸਿੰਗਲ ਵਿੰਡੋ ਖੁੱਲੀ ਗਈ ਫਸਟ ਟਾਈਮ ਤੇ ਲੋਕਾਂ ਦੀ ਤਕਰੀਬਾ ਨੂੰ ਦੂਰ ਕਰ ਲਈ ਸਾਡਾ ਇੱਕ ਵੱਡਾ ਫਰਾਲਾ ਸਾਰੇ ਬਾਰੇ ਤੇ ਜੇ ਉਹ ਰੈਟ ਬੰਦੀ ਜਾਂ ਕੋਈ ਰਿਜ਼ਲਟ ਨੂੰ ਦੇਖ ਕੋਈ ਵਧੀਆ ਜੀ ਹੁੰਦੀ ਤਾਂ ਉਹਦੀ ਪ੍ਰੋਸੀਜਰ ਵੀ ਸਟੈਬਲ ਹੈ ਜੇ ਕਿਵੇਂ ਜਿਵੇਂ ਵੀ ਗੱਲ ਕਰਦਾ ਹੈ ਇਹਦੇ ਵਿੱਚ ਕਿਹੜੇ-ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜਿ ਕਿਹੜੀ-ਕਿਹੜੀ ਸੁਵਿਧਾ ਸਿੰਗਲ ਵਿੰਡੋਜ਼ ਵਿੱਚ ਜਿੱਥੇ ਵੀ ਉਹਨੂੰ ਲੱਗਦੀ ਹੈ ਜੋ ਕੁਝ ਵੀ ਲੱਗਦਾ ਹੈ ਨਾ ਕੰਮ ਸਮੇਂ ਦੇ ਨਹੀਂ ਹੁੰਦਾ ਉਹ ਬਲੋ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣਗੇ ਤੇ ਸਾਰਾ ਕੰਮ ਸਮੇਂ ਦੇ ਅੰਦਰ ਉਹ ਆਪਕੇ ਕਰਨ ਵਾਸਤੇ ਬਸ ਸਾਰੇ ਬੈਠੇ ਇੱਕ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੀ ਕੀਤਾ ਜਾ ਰਿਹਾ ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਜਾਂਦੀ ਕਦੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਇਹ ਤੁਸੀਂ ਮੈਂ ਲੋ ਅਸੀਂ ਦੱਸਣ ਨਾਲੋਂ ਤੁਸੀਂ ਮੈਂ ਇਕਲਾਂ ਅੱਜ ਪਗਲਾਂ ਤਰੀਕ ਉਹ ਵੀ ਤਰੀਕ ਪਰ ਹਰਜੰਤ ਮਿਲੂਗਾ ਨਵੀਂ ਕਮੇਟੀ ਬਣੀ ਹੈ ਤੇ ਆਉਣ ਵਾਲੇ ਦਿਨਾਂ ਦੇ ਤੁਸੀਂ ਆਪ ਪੁੱੰਗੇ ਵੀ ਐਨਓਸੀ ਆਜੀ ਪਹਿਲਾਂ ਨਾਲ ਸੌਫਟੀ ਮਿਲਣੀ ਮਿਲਣ ਲੱਗੀ ਹੈ ਬਹੁਤ ਹੀ ਮੈਂ ਸ਼ਹਿਰ ਵਾਸੀਆਂ ਮੁਬਾਰਕਬਾਦ ਬਿੰਨਾ ਅੱਜ ਜੋ ਸੂਰਮਾ ਰਾਜ ਦਾ ਜਿਹੜੇ ਹਮ ਦੇਣਾ ਔਰ ਉਸ ਤੋਂ ਮਹਾਨ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਧ்கਾਟਨ ਵਿੱਚ ਬਹੁਤ ਹੀ ਵਧੀਆ ਦਿਨ ਹੋਇਆ ਜਿਹਦਾ ਨਾਮ ਵੀ ਅਸੀਂ ਜੀ ਦੇਖ ਸਕਦੇ ਹਾਂ ਸ਼ੀਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਇਹ ਪ੍ਰਮਾਤਮਾ ਸਮਰੱਥ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦੀ ਗੱਲ ਹੈ ਆ ਕਿਹੜੇ ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾ ਮਾਰਿਓ ਅਸੀਂ ਲੈਪਟਾਪ ਕੰਪਿਊਟਰ ਪੀਸੀ ਸਾਰੇ ਲਾ ਦਿੱਤੇ ਗਏ ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲਿਖੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਇਆ ਜਿਸ ਬੰਦੇ ਨੂੰ ਮਾਰ ਕੋਈ ਆ ਉਹ ਵੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੱਲੀ ਵਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਖਤਮ ਕੀ ਨਾ ਜੀ ਸੋ ਮੈਂ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੈੱਟ ਸਰਟੀਫਿਕੇਟ ਦੇ ਬਰਥ ਸਰਟੀਫਿਕੇਟ ਦੇ ਹੋਰ ਛੋਟੇ-ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹਦੇ ਨਾਲ ਔਰ ਮੈਨੂੰ ਆਸ ਆ ਕਿ ਇਹ ਪੂਰੇ ਪੰਜਾਬ ਜ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੂਭਿਦਾ ਸੈਂਟਰ ਦਾ ਬਹੁਤ ਦੇਖਿਆ ਹੋਇਆ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਗੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਉਹਨਾਂ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਯੋਗ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਤਾਂ ਉਹ ਅਸੀਂ ਹਾਜ਼ਰ ਹੂੰ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਈ ਨੂੰ ਕਹਿਨਦਾ ਸੀ ਜੀ ਪਰਸੋਂ ਆ ਜਿਓ ਹੂੰ ਚਾਰ ਦਿਨ ਨੂੰ ਆ ਜਿਓ ਜੀ ਕੋਈ ਮੁਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ ਹੂੰ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਇਸ ਤੋਂ ਬਿਹਤਰ ਚਲਾਣ ਲਈ ਹੋਰ ਵੀ ਉਪਰਾਲਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮੁਹਾਰੇ ਵੀ ਨੂੰ ਪੋਸਟ ਕਰ ਦੇਗੇ ਗੁਰੂ ਦੀ ਨਗਰੀ ਆ ਤਾਂ ਗੁਰੂ ਦੇ ਬੱਚੇ ਆ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਧਰਮਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕਾਉਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਆ ਨਗਰ ਕਾਉਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਾਗਤ